ਹਾਂ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਆ, ਦੁਬਾਰਾ ਫੇਰ ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਬਾਈ ਬਿੰਦਰ ਦੇ ਘਰ ਤੋਂ ਅੱਜ ਦੀ ਵੀਡੀਓ ਲੈ ਕੇ ਆਏ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਸਕਰੀਨ ਤੇ ਜਿਹੜੀਆਂ ਮੱਝਾਂ ਦਿਖਾ ਰਹੇ ਹਾਂ, ਤਾਜ਼ੀਆਂ ਸੂਈਆਂ ਦੋਨੇ। ਇੱਕ ਪਿਓਰ ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਇੱਕ ਗ੍ਰੇਡਡ ਦੇ ਵਿੱਚ ਆ, ਨੀਲੀ ਰਾਵੀ ਟੱਚ। ਸੋ ਬਾਈ ਨਾਲ ਕਰਾਵਾਂਗੇ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ ਕੱਲੀ ਕੱਲੀ ਮੱਝ ਦੀ, ਤੋਰ ਕੇ ਤੁਹਾਨੂੰ ਦਿਖਾਵਾਂਗੇ। ਸੋ ਪਹਿਲਾਂ ਇਸ ਮੱਝ ਤੋਂ ਸਟਾਰਟ ਕਰਾਂਗੇ। ਆਓ ਵੀਰ ਨਾਲ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਰ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਮੇਰਾ ਨਾਮ ਬਿੰਦਰਾ ਜੀ, ਬਿੰਦਰੀ ਵੀ ਕਹਿੰਦੇ ਆ ਪਿੰਡ 'ਚ।
ਹਾਂਜੀ।
ਤੇ ਆਪਣਾ ਐਡਰੈਸ ਪਿੰਡ ਡਿੱਖ ਹੈ ਜੀ, ਸੂਚ ਰੋਡ ਤੇ ਆਪਣਾ ਘਰ ਆ। ਫੋਨ ਨੰਬਰ 86992 11185।
86992 11185।
11185। ਹਾਂਜੀ।
ਇੱਕ ਜਿਹੜੀ ਆਪਾਂ ਪਰਸੋਂ ਜੋ ਉੱਥੇ ਵੀਡੀਓ ਪਾਈ ਸੀ ਗਾਵਾਂ ਦੀ, ਉਹਦਾ ਰਿਸਪੌਂਸ ਕਿਵੇਂ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਜੀ, ਹੱਥ ਨੂੰ ਵਿਕ ਗਈਆਂ ਤਿੰਨੇ।
ਹੱਥ ਨੂੰ ਦੋਨੇ ਤਿੰਨੇ ਗਾਵਾਂ ਹੱਥ ਨੂੰ ਸੇਲ ਹੋ ਗਈਆਂ ਜੀ।
ਹਾਂਜੀ ਹਾਂਜੀ ਹਾਂ।
ਚਲੋ ਚੰਗੀ ਗੱਲ ਹੈ। ਸੋ ਜਿਹੜੀ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਮੱਝ ਦਿਖਾ ਰਹੇ ਹਾਂ, ਇਹਦੀ ਕੀ ਡਿਟੇਲ ਹੈ ਜੀ?
ਇਹਦਾ ਸੂਆ ਮੰਨ ਕੇ ਚਲੋ ਵੀ ਅਗਲੇ ਨੇ ਤਾਂ ਚੌਥਾ ਕਹਿ ਕੇ ਦਿੱਤਾ ਜੀ, ਤੇ ਆ ਮੇਰਾ ਮੰਨਣਾ ਪੰਜਵਾਂ, ਬਾਕੀ ਅਗਲਾ ਆਪ ਹੀ ਸਮਝ ਲਾ ਲੇ ਜੀ, ਹਨਾ।
ਹਾਂਜੀ। ਹਾਂ, ਬਾਕੀ ਅਗਲਾ ਆਪਦੀ ਜੱਜਮੈਂਟ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਸੂਈ ਇਹ 21 ਤਰੀਕ ਦੀ ਰਾਤ ਨੂੰ ਸੂਈ ਹੈ ਜੀ।
21 ਤਰੀਕ ਦੀ ਰਾਤ ਨੂੰ ਸੂਈ ਆ।
ਹਾਂ, ਬੱਚੇ ਦਾ ਨਾੜ ਦਾ ਵੀ ਨਾਲ ਹੀ ਹੈ ਜੀ।
ਸੋ ਆ ਇਹਦੇ ਮਗਰ ਬੱਚਾ, ਫੀਮੇਲ ਕਾਫ ਆ ਗਈ, ਨਾੜੂਆ ਨਾਲ ਆ। 21 ਤਰੀਕ ਦੀ ਸੂਈ ਵੀ ਆ। ਸੋ ਪਹਿਲਾਂ ਤੁਹਾਨੂੰ ਆਪਾਂ ਮੱਝ ਦੀ ਅਡਰ ਕੁਆਲਿਟੀ ਦਿਖਾਵਾਂਗੇ, ਤੁਸੀਂ ਇੱਥੋਂ ਚੈੱਕ ਕਰਿਓ ਚਾਰੇ ਥਣਾਂ ਦਾ ਸਾਈਜ਼ ਜੀ। ਸੋ ਇੱਥੋਂ ਫੇਸ ਕੁਆਲਿਟੀ ਵੀਰ, ਜਿਹੜਾ ਇੱਕ ਆਹ ਥਣ ਅੱਡ ਦਿਖਾਉਂਦੀ ਆ ਵੀ ਇਹ ਫੁੱਲ ਮਾਂਜਾ ਥਣ, ਇਹਦਾ ਕੀ
ਬਈ ਇਹ ਥਣ ਮਤਲਬ ਡਰੇਨ ਨਾਲ ਹੈਗਾ, ਊਂ ਇਹਨੂੰ ਮੱਝਾਂ ਦਾ ਭਲੂਣ ਕਹਿ ਸਕਦੇ ਹਾਂ, ਜਾਂ ਮਤਲਬ ਕੋਈ ਇਹ ਪੈਸੇ ਪਿੱਛੇ ਤੋਂ ਹੀ ਮਤਲਬ ਆਏ ਹੈਗਾ। ਥਣ ਪੋਲਾ ਗਾ, ਕੋਈ ਇਹਦੇ 'ਚ ਸਲਾਈ ਨਹੀਂ ਵੱਜੀ, ਕੁਛ ਨਹੀਂ, ਰੀਝ ਨਾਲ ਆਪਣੀ ਫੁੱਲ ਗਰੰਟੀ ਹੋਊ। ਦੁੱਧ ਦੋਨਾਂ ਥਣਾਂ ਦੇ ਵਿੱਚ ਇੱਕੋ ਜਿਹਾ ਜਮਾਂ।
ਦੁੱਧ ਜੇ ਕੋਈ ਬਾਈ ਕਹੇ ਵੀ ਮਿਣ ਕੇ ਦੇਖਣਾ ਦੁੱਧ, ਦੁੱਧ ਇੱਕੋ ਜਿਹਾ ਹੁੰਦਾ ਜਮਾਂ, ਕੋਈ ਕਾੜਾ ਜਾਂ ਭੂਰ ਸ਼ਰਲਾ ਛਿੱਟਾ ਹੋਵੇ ਥਣ ਨੂੰ?
ਹਾਂ, ਦੁੱਧ ਇੱਕੋ ਜਿਹਾ ਜਮਾਂ। ਮੈਂ ਕਿਹਾ ਜਮਾਂ ਹੀ ਨਹੀਂ ਜੀ, 1 ਮਿੰਟ ਦੇ ਵਿੱਚ ਧਾਰ ਨਿਕਲਦੀ ਹੈ ਜੀ।
ਸੋ ਇਹਦੇ ਥੱਲੇ ਦੁੱਧ ਕਿੰਨਾ ਹਾਜ਼ਰ ਆ ਜਿਹੜਾ ਹੋਣਾ ਜੀ?
ਦੁੱਧ ਹੁਣ 7 ਕਿੱਲੋ ਬੌਲੀ ਹੈ ਜੀ।
7 ਕਿਲੋ ਬੌਲੀ ਹਾਜ਼ਰ ਆ। ਸੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਮਿੱਤਰੋ ਲਓ ਵੀ ਤੁਸੀਂ ਤੁਰਦੀ ਤੋਂ ਜੱਜਮੈਂਟ ਕਰਿਓ, ਮੱਝ ਬੱਚੇ ਦਾ ਕਰਦੀ ਆ ਸੱਜਰ ਸੂਈ ਕਰਕੇ। ਆਹ ਬੱਚਾ ਇਹਦੇ ਮਗਰ ਕੱਟੀ ਹੈਗੀ। ਸੋ ਲਓ ਵੀ ਮਿੱਤਰੋ, ਤੁਰਦੀ ਤੋਂ ਜੱਜਮੈਂਟ ਕਰਿਓ। ਦਰਮਿਆਨੇ ਕੱਦ ਦੇ ਵਿੱਚ ਸੂਆ ਬਾਈ ਦੇ ਦੱਸਣ ਮੁਤਾਬਕ ਚੌਥਾ, ਕੋਈ ਪੰਜਵਾਂ ਮੰਨ ਲਿਓ, ਕੋਈ ਛੇਵਾਂ ਮੰਨ ਲਿਓ, ਉਹ ਤੁਸੀਂ ਆਪਣੀ ਸਮਝ ਨਾਲ ਪਸ਼ੂ ਖਰੀਦਣਾ ਹੁੰਦਾ। ਸੋ ਆਪਣਾ ਕੰਮ ਆ ਵੀਡੀਓ ਬਣਾਉਣ ਦਾ। ਸੋ ਤੁਹਾਨੂੰ ਆਪਾਂ ਇਕੱਲੇ ਇਕੱਲੇ ਪੱਖ ਤੋਂ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਤੋਂ। ਸੋ ਹਾਂਜੀ ਬਾਈ ਜੀ, ਆਪਾਂ ਬਾਈ ਤੋਂ ਪੁੱਛ ਕੇ ਦੇਵਾਂਗੇ। ਹਾਂਜੀ ਵੀਰ ਜੀ, ਇਹਦਾ ਰੇਟ ਮੁੱਲ ਕਿੰਨਾ ਜੀ?
ਮੁੱਲ ਇਹਦਾ ਆਉਂਦਾ ਜੀ 90 92 ਕਰਦੇ ਆ, ਤੇ ਬਾਕੀ ਜਦੋਂ ਕੋਈ ਭੈਣ ਭਾਈ ਆਊਗਾ ਉਹ ਜਿਹਾ ਆਪਾਂ ਮਾਰ
90 92 ਰੇਟ ਆ। ਜੈਸ ਨੋ ਕਿੰਨੇ ਦੀ ਹੋ ਜੂਗੀ?
ਜਸ ਨੂੰ ਕਰ ਦਿਆਂਗੇ ਜੀ 80 ਦੀ।
80,000 ਦੀ।
ਹਾਂਜੀ, ਉਦੋਂ ਘੱਟ ਆਉਣਾ ਕੋਈ ਫੋਨ ਲਾਵੇ ਜੀ।
80,000 ਦੀ ਬਾਈ ਕਹਿੰਦਾ ਜੈਸ ਨੋ ਹੋ ਜੂਗੀ।
ਹਾਂਜੀ
ਸੋ ਤੇ ਇਹ ਪਹਿਲੇ ਨੰਬਰ ਤੇ ਮੱਝ ਸੀਗੀ।
ਹਾਂਜੀ। ਬਾਕੀ ਇਹਦੇ 'ਚ ਨਾ ਇੱਕ ਛੋਟੀ ਜਿਹੀ ਗੱਲ ਹੈ ਜੀ, ਅਗਲਾ ਕਹਿੰਦਾ ਸਾਨੂੰ ਦੱਸਿਆ ਨਹੀਂ, ਇਹਦੇ ਨਾਲ ਮੱਝ ਦੇ ਨੱਥ ਵੱਜੀ ਵੀ ਆ।
ਸੋ ਇਹਦੇ ਹਾਂਜੀ। ਅੱਛਾ ਜੀ,
ਹਾਂਜੀ, ਫਿਰੋਜ਼ਪੁਰ ਏਰੀਏ ਦੀ ਆ, ਆਪਾਂ ਕੋਈ ਐ ਨਹੀਂ ਕਹਿੰਦੇ ਵੀ ਇੱਥੋਂ ਲੈਤੀ ਆ ਉੱਥੋਂ ਲੈਤੀ ਆ।
ਫਿਰੋਜ਼ਪੁਰ ਏਰੀਏ ਬਾਰਡਰ ਬੈਲਟ ਦੀ ਮੱਝ ਆ। ਬਾਈ ਕਹਿੰਦਾ ਨੱਥ ਵੱਜੀ ਆ। ਜਿਹੜੀ ਗੱਲ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਉਹੀ ਨਿਕਲੂਗੀ। ਸੋ ਇਹ ਬਾਈ ਨਾਲ ਤੁਸੀਂ ਕਰ ਲਿਓ ਸੰਪਰਕ। ਸੋ ਦੂਜੇ ਨੰਬਰ ਤੇ ਉੱਚੇ ਲੰਮੇ ਕੱਦ ਕਾਠ ਦੇ ਵਿੱਚ ਪਿਓਰ ਨੀਲੀ ਰਾਵੀ ਦੇ ਵਿੱਚ ਪੈਂਦੀ ਮੱਝ ਦਿਖਾਵਾਂਗੇ ਤੁਹਾਨੂੰ।
ਪਹਿਲਾਂ ਤੁਸੀਂ ਇਹਦੀ ਫੇਸ ਬਿਊਟੀ ਦੇਖਿਓ, ਦੋਨੇ ਅੱਖਾਂ ਪਿਓਰ ਨੀਲੀ ਵਾਲੀਆਂ, ਮੱਥੇ ਫੁੱਲ। ਸੋ ਚਾਰੇ ਥਣਾਂ ਦਾ ਸਾਈਜ਼ ਦੇਖਿਓ ਜੇ, ਦੋ ਥਣ ਗੁਲਾਬੀ, ਨਿਖੜਵਾਂ ਤੇ ਮੋਟਾ ਮੁੱਠੀ ਵਾਲਾ ਥਣ ਲੱਗਿਆ। ਇੱਥੋਂ ਤੁਸੀਂ ਦੇਖ ਸਕਦੇ ਹੋ ਚਾਰੇ ਥਣਾਂ ਦਾ ਸਾਈਜ਼। ਸੋ ਇੱਥੋਂ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਹੈਗੀ।
ਚਵਾਈ ਬਹੁਤ ਪੋਲੀ ਹੈ ਜੀ, ਜਮਾਂ ਰੂੰ ਵਰਗੀ।
ਤੇ 7 ਵਜੇ ਦੀ ਵੀਰ ਕਹਿੰਦਾ ਧਾਰ ਕੱਢੀ ਵੀ ਆ, ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਤੁਸੀਂ। ਸੋ ਹੁਣ ਤਕਰੀਬਨ ਤਕਰੀਬਨ ਵੀਡੀਓ ਬਣਾਉਣ ਦਾ ਟਾਈਮ ਹੈ ਜਿਹੜਾ 10, 10:30 ਦਾ ਟਾਈਮ ਹੈਗਾ, 3 ਕੁ ਘੰਟੇ ਹੋ ਗਏ ਧਾਰ ਕੱਢੀ ਨੂੰ। ਸੋ ਇਸ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਮੱਝ ਹੈਗੀ।
ਬਾਕੀ ਕੋਈ ਛੋਟਾ ਨਾ ਮੰਨੇ ਜੀ, ਕੱਦ ਦੇਖ ਲਓ, ਆਪਣੇ ਮਤਲਬ ਮੋਢਿਆਂ ਤੱਕ ਆਉਂਦਾ ਜੀ।
ਵੀਰ ਦਾ ਕੱਦ ਵੀ ਚੰਗਾ ਗਾ। ਸੋ ਇਹਦੇ ਹਿਸਾਬ ਨਾਲ ਮੱਝ ਫੁੱਲ ਵੱਡੇ ਕੱਦ ਕਾਠ ਦੀ ਆ। ਇਹਦੇ ਮਗਰ ਜਿਹੜਾ ਬੱਚਾ ਗਾ, ਇਹ ਮੇਲ ਕਾਫ ਇਹਦੇ ਮਗਰ, ਤੁਸੀਂ ਦੇਖ ਸਕਦੇ ਹੋ ਬੱਚਾ ਵੀ ਪੂਰਾ ਹੈਵੀ ਹੈਗਾ, ਇਹ ਤੁਸੀਂ ਦੇਖਿਓ ਜੀ। ਸੋ ਮਿੱਤਰੋ, ਤੁਹਾਨੂੰ ਇਹ ਪਿਓਰ ਜਿਹੜੀ ਨੀਲੀ ਰਾਵੀ ਦੇ ਵਿੱਚ ਮੱਝ ਪੈਂਦੀ ਹੈ, ਤੁਹਾਨੂੰ ਤੋਰ ਕੇ ਦਿਖਾਵਾਂਗੇ। ਲਓ ਵੀਰ ਜੀ, ਇਹਨੂੰ ਤੋਰ ਦਿਓ।
ਹਾਂਜੀ, 9 ਵਜੇ ਸੂਈ ਹੈ ਜੀ।
ਕੱਲ 9 ਵਜੇ ਦੀ ਸੂਈ ਆ।
ਕੱਲ 9 ਵਜੇ ਸੂਈ ਹੈ ਜੀ, ਜੇਰ ਸਾਰਾ ਕੁਝ ਪੈ ਗਿਆ ਪ੍ਰੋਪਰ, ਆਪਣੇ ਕੋਲ ਵੀਡੀਓ ਵੀ ਆ।
ਜੇਰ ਦੀ ਕੋਈ ਜੇ ਬਾਈ ਕਹਿੰਦਾ ਜੇ ਕੋਈ ਵੀਡੀਓ ਦੇਖਣੀ ਜਾਂ ਵੀਡੀਓ ਵੀ ਦਿਖਾ ਦਾਂਗੇ।
ਹਾਂਜੀ ਹਾਂਜੀ।
ਸੋ ਇੱਥੋਂ ਤੁਸੀਂ ਮੱਝ, ਸੋ ਲਓ ਵੀ ਮਿੱਤਰੋ, ਮੱਝ ਤੁਸੀਂ ਤੁਰਦੀ ਤੋਂ ਜੱਜਮੈਂਟ ਕਰੋ। ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ, ਅੱਡਰ ਕੁਆਲਿਟੀ ਬਹੁਤ ਸੋਹਣੀ ਆ, ਦੋ ਥਣ ਗੁਲਾਬੀ ਨੇ। ਸੋ ਇੱਥੋਂ ਤੁਸੀਂ ਫੇਸ ਬਿਊਟੀ ਦੇਖਿਓ ਜੀ ਮੱਝ ਦੀ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਬਾਰਡਰ ਬੈਲਟ ਦੀ ਮੱਝ ਆ ਫਿਰੋਜ਼ਪੁਰ ਏਰੀਏ ਦੀ। ਸੋ
ਬਾਕੀ ਆ ਬੱਚਾ ਦਿਖਾ ਜੀ, ਪੂਰਾ ਹੈਵੀ ਬੱਚਾ ਬੱਚਾ ਜੀ।
ਪੂਰਾ ਹੈਵੀ ਬੱਚਾ ਗਾ, ਇਹ ਮੇਲ ਕਾਫ ਆ, ਇਹਦੇ ਮਗਰ ਕੱਟਾ, ਕੱਲ ਦੀ ਸੂਈ ਵੀ ਇਹ। ਸੋ ਪੂਰੇ ਵੱਡੇ ਬਾਡੀ ਢਾਂਚੇ ਦੀ ਮੱਝ ਆ, ਪੂਰੀ ਹੈਵੀ। ਸੋ ਵੀਰ ਨਾਲ ਇਹਦੀ ਵੀ ਰੇਟ ਦੀ ਆਪਾਂ ਗੱਲ ਕਰਾਂਗੇ, ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ। ਸੋ ਜੇ ਕਿਸੇ ਵੀ ਵੀਰ ਭਰਾ ਨੇ ਹੋਰ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਉਹ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਿਓ, 95926 88488। ਸੋ ਇਸ ਤੋਂ ਬਾਅਦ ਵੀਰ ਨਾਲ ਕਰਾਵਾਂਗੇ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਵੀਰ ਜੀ, ਇਹਦਾ ਕਿੰਨਾ ਰੇਟ ਹੈ ਜੀ ਇਹਦਾ?
ਇਹਦਾ ਰੇਟ 1.25 ਹੈ ਜੀ।
ਰੇਟ 1.25। ਜੱਸ ਨੋ ਕਿੰਨੇ ਦੀ ਹੋ ਜੂ ਜੀ?
ਜੈਸ ਨੋ ਕਰ ਦਿਆਂਗੇ 1.15 ਦੀ।
1.15 ਦੀ ਜੱਸ ਨੋ, 1.25 ਰੇਟ ਆ।
ਹਾਂਜੀ ਹਾਂਜੀ।
ਸੋ ਦੋਨੇ ਮੱਝਾਂ ਵੀਰ ਦੇ ਦੱਸਣ ਮੁਤਾਬਕ ਵੀ ਬਾਰਡਰ ਬੈਲਟ ਦੀਆਂ, ਫਿਰੋਜ਼ਪੁਰ ਏਰੀਆ ਦੀਆਂ ਦੋਨੇ ਮੱਝਾਂ ਨੇ। ਇੱਕ ਮਗਰ ਮੇਲ ਕਾਫ ਆ, ਇੱਕ ਮਗਰ ਫੀਮੇਲ ਆ। ਸੋ ਇੱਕ ਵਾਰੀ ਆਪਣਾ ਫੋਨ ਤੇ ਐਡਰੈਸ ਫੇਰ ਦੱਸ ਦਿਓ ਜੀ।
ਪਿੰਡ ਡਿੱਖ ਜੀ, ਸੂਚ ਰੋਡ ਤੇ ਘਰ ਆ ਜੀ ਆਪਣਾ।
ਪਿੰਡ ਡਿੱਖ,
ਪਿੰਡ 'ਚ ਬਿੰਦਰੀ ਵੀ ਕਹਿ ਦਿੰਦੇ, ਬਿੰਦਰ ਵੀ ਕਹਿ ਦਿੰਦੇ ਆ ਜੀ। ਫੋਨ ਨੰਬਰ 86992 11185।
86992 11185 ਬਾਈ ਦਾ ਫੋਨ ਨੰਬਰ ਆ। ਸੋ ਦੋਨੇ ਮੱਝਾਂ ਦੀ ਤੁਹਾਨੂੰ ਡਿਟੇਲ ਲੈ ਕੇ ਦਿੱਤੀ। ਜੇ ਕਿਸੇ ਮੇਰੇ ਵੀਰ ਭਰਾ ਨੂੰ ਦੋਨੇ ਮੱਝਾਂ 'ਚੋਂ ਕੋਈ ਵੀ ਮੱਝ ਚੰਗੀ ਲੱਗਦੀ ਆ, ਉਹ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਮੱਝਾਂ ਖਰੀਦ ਸਕਦੇ ਹੋ। ਸੋ ਹੋਰ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ।